ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਠੀਕ ਹਾਂ। ਤੇ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ ਮਤਲਬ ਅੰਬ ਦੇ ਬੂਟੇ ਦਿਖਾਵਾਂਗੇ, ਬਾਗ ਦਿਖਾਵਾਂਗੇ ਅੰਬਾਂ ਦਾ ਆਪਣਾ। ਤੇ ਜਿੰਨੇ ਮਤਲਬ ਆਪਾਂ ਡੇਰੇ ਤੇ ਰਹਿੰਦੇ ਹਾਂ, ਮੇਰੇ ਜਿਹੜੇ ਦਾਦੂ ਨੇ ਤੇ ਦੋ ਦਾਦੂ ਹੋਰ ਨੇ ਛੋਟੇ, ਉਹਨਾਂ ਦੇ ਵੀ ਮੈਂ ਦਿਖਾਊਂਗਾ ਤੁਹਾਨੂੰ ਘਰ 'ਚ ਕਿੰਨੇ ਅੰਬ ਲੱਗੇ ਹੋਏ ਨੇ ਸਾਡੇ ਘਰ 'ਚ ਵੀ। ਆਓ ਚੱਲਦੇ ਹਾਂ। ਆਹ ਦੇਖੋ ਜੀ, ਮੇਰੇ ਦਾਦੂ ਅੰਬ ਤੋੜ ਰਹੇ ਨੇ। ਆਓ ਅੱਗੇ ਇੱਕ ਲੱਗਾ। ਚਲੋ ਚਲੋ ਚਲੋ, ਜਾਂਦੇ ਜਾਂਦੇ ਜਾਂਦੇ। ਹੂੰ। ਟਾਂਗੀ ਬੜੀ ਭਾਰੀ ਇੱਕ ਤੇ।
ਲੱਥ ਹੀ ਗਏ ਆ, ਕੋਈ ਰਹਿ ਗਿਆ ਟਾਵਾਂ। ਇਹ ਆ ਦਸਹਿਰੀ।
ਹਾਂਜੀ।
ਇਹ ਇਹਨਾਂ ਦੀ ਕੁਆਲਿਟੀ ਹੁੰਦੀ ਆ ਤੇ ਇਹ ਦਸਹਿਰੀ ਅੰਬ ਸਭ ਤੋਂ ਚੋਟੀ ਦਾ ਮਿੱਠਾ ਹੁੰਦਾ ਵਾ।
ਹਾਂਜੀ।
ਇਹ ਮੈਂ ਤੁਹਾਡੇ ਖਾਣ ਵਾਸਤੇ ਬੂਟੇ ਲਾਏ ਆ।
ਆ ਡਿੱਗੇ ਡਿੱਗੇ ਇੱਧਰ ਤੋਂ।
ਤੇ ਉਹ ਬੰਨੇ ਹੈਗਾ ਛੋਟਾ, ਇਹ ਦੇਸੀ ਵਾਲਾ ਕੰਮ ਨਹੀਂਗਾ, ਅਚਾਰ ਇਹਦਾ ਦੇਸੀ ਨਾਲੋਂ ਵੀ ਵਧੀਆ ਬਣਦਾ।
ਹਾਂਜੀ।
ਇਹ ਇਹੋ ਆ ਪੰਜਾਂ ਸੱਤਾਂ ਸਾਲਾਂ ਤੋਂ ਖਾਣ ਡਏ ਆ।
ਹਾਂਜੀ ਹਾਂਜੀ।
ਤੇ ਉਹ ਜਿਹੜੇ ਬੂਟੇ ਹੋਰ ਹੈਗੇ ਸਾਡੇ ਬਾਗ ਦੇ, ਉਹ ਉਧਰ ਵਾ, ਉਹ ਵੀ ਤੁਹਾਨੂੰ ਵਿਖਾਲਣੇ ਆ।
ਹਾਂ ਦੇਖੋ ਜੀ, ਟੋਕਰੀ ਭਰ ਲਈ ਆਪਾਂ। ਇੰਨਾ ਕੁ ਰੁੱਖ ਜੇ ਤੇ ਟੋਕਰੀ ਭਰਤੀ ਇਹਨੇ। ਆ ਜੀ ਸਟਾਰਟਿੰਗ ਮੇਰੇ ਛੋਟੇ ਦਾਦੂ ਦੇ ਬਾਗ ਦੀ।
ਇਹ ਲਾਇਆ ਪਤਾ ਕਿੰਨੇ ਆ?
ਹਾਂਜੀ।
ਇਹ ਤੇਰੇ ਪੜਦਾਦੇ ਨੇ ਲਾਇਆ, ਇੱਕ ਕਿੱਲੇ 'ਚ ਲਾਇਆ ਸੀ।
ਇੱਕ ਕਿੱਲੇ ਚ ਲਾਇਆ ਸੀ?
ਹਾਂ, ਤੇ ਵਿੱਚੇ ਸਾਡੇ ਕਮਰੇ ਸੀ।
ਇਹ ਅੱਛਾ।
ਤੇ ਮੈਂ ਹੀ ਉਧਰ ਚੱਲ ਗਏ ਨਾ ਮੁੜ ਕੇ ਪਾ ਲਏ ਕਮਰੇ। ਤੇ ਇਹ ਇਹ ਲੀਚੀਆਂ ਦਾ ਬਾਗ ਆ, ਲੀਚੀ ਆ ਸਾਰੀ, ਉਹ ਦਸਹਿਰੀ ਆ ਸਾਰੇ। ਇੱਕ ਉਹ ਪਰਲੇ ਪਾਸੇ ਦਸਹਿਰੀ ਆ।
ਅੱਛਾ, ਉਧਰੋਂ ਲਾਗੇ ਜਾ ਕੇ ਦਿਖਾਉਣਾ ਨਾ।
ਇਹ ਆਵੇ ਹਜੇ ਵੀ ਅੰਬ ਲੱਗੇ ਆ, ਹਜੇ ਵੀ ਬੜੇ ਇਹਦੇ ਨਾਲ।
ਆਹ ਇਹ ਕਿੱਥੇ ਸੁੱਟੇ ਹੋਣੇ ਦਾਦੂ? ਆਹ ਕੀ ਚੀਜ਼ ਆ? ਆਹ ਜਿਹੜਾ
ਇਹ ਮ- ਬੂਟੇ ਆ ਬਾ- ਫੁੱਲਾਂ ਦੇ ਸ਼ੋਅ ਵਾਲੇ।
ਮੋਰ ਪੰਖ ਕਹਿੰਦੇ ਇਹਨੂੰ ਮੇਰੇ ਖਿਆਲ ਨਾਲ।
ਆਹੋ, ਮੋਰ ਪੰਖੀ ਆਂਦੇ ਆ ਕਿ।
ਆਹ
ਇਹ ਵੀ ਫੁੱਲਾਂ ਦਾ ਬੂਟਾ, ਆਹ ਵੀ ਫੁੱਲਾਂ ਦਾ ਬੂਟਾ, ਇਹ ਸਾਰੇ ਫੁੱਲਾਂ ਦੇ ਬੂਟੇ ਹੀ ਆ।
ਅੱਛਾ। ਸੇਬ ਦਾ ਵੀ ਬੂਟਾ ਲਾਇਆ ਇੱਧਰ, ਉਹ ਵੀ ਦਿਖਾਉਣਾ। ਆਹ ਆਹ ਵੀ ਫੁੱਲਾਂ ਦਾ।
ਹਾਂਜੀ ਹਾਂਜੀ।
ਅੱਛਾ, ਆਹ ਵੀ ਮੋਰ ਪੰਖ।
ਇਹ ਵੀ ਫੁੱਲਾਂ ਦਾ।
ਆਹ ਕੀ ਚੀਜ਼ ਦਾਦੂ?
ਇਹ ਇਹ ਦਸਹਿਰੀ, ਇਹ ਵੀ ਫੁੱਲਾਂ ਦਾ ਬੂਟਾ ਵਾ।
ਅੱਛਾ, ਆਹ ਦਸਹਿਰੀ ਆ, ਠੀਕ ਠੀਕ ਆ।
ਇਹ ਸਾਰਾ ਦਸਹਿਰੀ ਇਹ ਵੀ।
ਤੇ ਆਹ ਵੀ ਇਹ ਫੁੱਲਾਂ ਦਾ। ਅੱਛਾ,
ਇਹ ਫੁੱਲਾਂ ਦਾ ਵਾ।
ਆਹ ਤੇ ਐਲੋਵੇਰਾ ਨਾ। ਇਹ ਚੀਕੂ ਆ?
ਇਹ ਚੀਕੂ ਆ।
ਚੀਕੂ।
ਇਹ ਇਹ ਤੇਰੇ ਆ ਮ- ਦਾਦੂ ਚਾਚੇ ਨੇ ਲਾਇਆ।
ਅੱਛਾ, ਚਾ ਦਾਦੂ ਨੇ ਲਾਇਆ।
ਹੂੰ, ਇਹ ਉਹਨੇ ਲਾਇਆ ਸਾਰਾ।
ਆਹ ਹਲਦੀ ਥੱਲੇ।
ਆ ਥੱਲੇ ਹਲਦੀ ਲਾਈ ਆ।
ਉਹ ਉਹਨਾਂ ਨੇ ਨਾ ਉਧਰ ਉਹ ਵੀ ਲਾਇਆ ਸੇਬ ਦਾ ਬੂਟਾ, ਉਹ ਵੀ ਮੈਂ ਦਿਖਾਉਣਾ।
ਆਹ ਦੇਖੋ ਜੀ, ਸੇਬ ਲੱਗਾ ਹੋਇਆ, ਸੇਬ ਦਾ ਬੂਟਾ ਕਿੰਨਾ ਹੋ ਗਿਆ।
ਪਰ ਇਹਨਾਂ ਨੂੰ ਇੱਧਰ ਦਾ ਪੌਣ ਪਾਣੀ ਜਰਾ ਗਰਮ ਆ ਨਾ, ਇੱਧਰ ਪਤਾ ਨਹੀਂ ਹੁਣ ਲੱਗਣ ਕਿ ਨਾ ਲਾਇਆ ਤੇ।
ਹੂੰ, ਹੌਲੀ ਹੌਲੀ ਹੋਣਾ ਵਾ, ਇੰਨੀ ਤੇਜ਼ ਨਹੀਂ ਹੋਣਾ ਜਿੱਦਾਂ ਉਧਰ ਵੱਧਦੇ ਆ।
ਆਹਾ ਹਾ ਹਾਂ।
ਮੇਰੇ ਖਿਆਲ ਨਾਲ ਦਾਦੂ ਨੇ ਕਿੱਥੋਂ ਲਿਆਂਦਾ, ਲੇਹ ਚੋਂ ਲਿਆਂਦਾ ਸ਼ਾਇਦ।
ਆਹੋ, ਉੱਥੋਂ ਹੀ ਲਿਆਂਦਾ।
ਲੇਹ ਚੋਂ ਮੰਗਾਇਆ। ਇਹ ਆ ਜੀ ਫਿਰ ਮੇਰੇ ਜਿਹੜੇ ਵੱਡੇ ਦਾਦੂ ਉਹਨਾਂ ਦੇ ਘਰ, ਤੇ ਜਿਹੜੇ ਆ ਜਿਹੜੇ ਮੇਰੇ ਦਾਦੂ ਨੇ ਸਭ ਤੋਂ ਵੱਡੇ ਨੇ, ਉਹਨਾਂ ਤੋਂ ਛੋਟੇ ਇੱਧਰ ਆ। ਉਹਨਾਂ ਇਹਨਾਂ ਮਤਲਬ ਇਹ ਦੋਵਾਂ ਦਾਦੂਆਂ ਦੇ ਨਾਲ ਨਾਲ ਹੀ ਘਰ ਆ ਸਾਡਾ ਉੱਧਰ ਥੋੜਾ ਜਿਹਾ।
ਇਹ ਇਹ ਵੀ ਬਦਾਮਾਂ ਦਾ ਬੂਟਾ।
ਇਹ ਵਾਹਵਾ ਵੱਡਾ ਹੋਇਆ, ਇਹਨੂੰ ਕਾਫੀ ਚਿਰ ਹੋ ਗਿਆ ਨਾ ਲਾਏ ਨੂੰ।
ਆਹੋ, ਇਹ ਵੀ ਬਦਾਮਾਂ ਦਾ, ਇਹਦੇ ਨਾਲ ਦਾ ਬਦਾਮਾਂ ਦਾ।
ਹੂੰ, ਆਹ ਕਿਹੜੇ ਅੰਬ ਆ?
ਇਹ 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 ਵੀ ਦਸਹਿਰੀ ਆ।
ਇਹ ਵੀ ਉਹੀ ਆ? ਅੱਛਾ, ਇਹ ਵੀ ਦੁਸਹਿਰੀ।
ਇਹ ਵੀ ਦਸਹਿਰੀ ਆ, ਇਹ ਵੀ ਦਸਹਿਰੀ ਆ। ਤੇ ਇੱਕ ਇੱਧਰ ਆ ਲੱਗਾ ਵਾ ਆੜੂ ਦਾ ਬੂਟਾ। ਇਹ ਆੜੂ ਦਾ ਬੂਟਾ ਵਾ, ਇਹ ਵੀ ਬਦਾਮਾਂ ਦਾ ਬੂਟਾ ਵਾ। ਇਹ ਤੇਰੇ ਸਾਰੇ ਪੜਦਾਦੇ ਨੇ ਲਾਏ ਆ।
ਅੱਛਾ,
ਇਹ ਆਹ ਦੋ ਬੂਟੇ ਦਾਦੂ ਨੇ ਲਾਏ ਆ।
ਕਿਹੜੇ ਕਿਹੜੇ?
ਆਹ ਬਦਾਮਾਂ ਦੇ।
ਅੱਛਾ, ਇੱਧਰ ਸਾਰੇ ਪਰ ਦਾਦੂ ਨੇ ਲਾਏ।
ਆਹੋ, ਇਹ ਸਾਰੇ ਉਹਨੇ ਲਾਏ ਆ।
ਆਹ ਕਿਹੜਾ ਦਾਦੂ ਅੰਬ?
ਇਹ ਵੈਰਾਈਟੀ ਹੋਰ ਵਾ, ਇਹ ਅੱਧੇ ਕਿਲੋ ਦਾ ਇੱਕ ਅੰਬ ਹੁੰਦਾ।
ਅੱਧੇ ਕਿਲੋ?
ਅੱਧੇ ਕਿਲੋ ਦਾ। ਅਜੇ ਤੇ ਆ ਛੋਟੇ ਛੋਟੇ ਆ ਨਾ, ਆਵੇ ਛੋਟੇ ਆ ਨਾ, ਇਹ ਬੜੇ ਵੱਡੇ ਹੋਣੇ, ਅੱਧੇ ਅੱਧੇ ਕਿਲੋ ਦੇ ਹੋ ਜਾਣੇ ਆ।
ਹਾਂ ਹਾਂ। ਅੱਛਾ,
ਇਹ ਵੈਰਾਈਟੀ ਹੋਰ ਆ। ਆ ਨਾਲ ਦੀ ਦਸਹਿਰੀ ਆ ਜਿਹੜੀ ਆ, ਉਹ ਵੀ ਦਸਹਿਰੀ ਆ।
ਸਭ ਤੋਂ ਵੱਡਾ ਇਹੀ ਆ।
ਆ ਇਹ ਦਸਹਿਰੀ ਆ, ਵੱਡਾ ਤੇ ਹੈਗਾ ਪਰ ਦਸਹਿਰੀ ਆ ਇਹ।
ਹੂੰ,
ਆ ਜਿਹੜਾ ਬਾਹਰਲਾ ਵਾ, ਇਹ ਵੀ ਦਸਹਿਰੀ ਆ।
ਬਾਹਰਲਾ।
ਆ ਜਿਹੜਾ ਇਹ ਵੀ ਦਸਹਿਰੀ ਆ।
ਅੱਛਾ,
ਇਹ ਅੰਬ ਹੈਗਾ ਖੱਟਾ ਵਾ, ਪਰ ਇਹ ਅੱਧੇ ਅੱਧੇ ਕਿਲੋ ਦਾ ਅੰਬ ਵਾ, ਏਡਾ ਮੋਟਾ ਖੱਟਾ ਵਾ, ਗਿਰੀ ਬਹੁਤ ਜ਼ਿਆਦਾ ਇਹਦੇ ਚ।
ਹਾਂ। ਅੱਛਾ, ਖੱਟਾ ਪਰ। ਅੱਛਾ, ਤੇ ਇਹਨਾਂ ਕੀ ਬਣਾ ਸਕਦੇ ਆਪਾਂ ਮਤਲਬ?
ਅਚਾਰ।
ਚਾਰ ਕੱਲਾ ਖਾਣ ਖਾਣ ਖੂਨ ਨੂੰ ਤਾਂ ਖੱਟਾ ਹੀ ਆ।
ਅਚਾਰ ਖਾ ਨਹੀਂ, ਖਾਣ ਨੂੰ ਵੀ ਚਲੋ ਖਾਧਾ ਜਾਂਦਾ, ਪਰ ਥੋੜਾ ਜਿਹਾ ਇਹ ਖਟਾ ਮਾਰਦਾ।
ਖੱਟਾ ਜਿਹਾ ਹੁੰਦਾ। ਅੱਛਾ, ਆ ਵੀ।
ਇਹ ਅੰਬ ਇਹ ਦਸਹਿਰੀ ਸਾਰੇ, ਇਹ ਵੀ ਦਸਹਿਰੀ ਆ।
ਅੱਛਾ, ਅੱਗੇ ਵੀ ਕਰੀ। ਅੰਬਾਂ ਦੇ ਬੂਟੇ ਤੇ ਕਾਫੀ ਆ ਡੇਰੇ ਤੁਹਾਡੇ ਹਨਾ?
ਅੰਬਾਂ ਦੇ ਬੂਟੇ ਲੱਗੇ, ਪੁਰਾਣੇ ਬੂਟੇ ਆ ਸਾਰੇ ਕੇ ਤੇਰੇ ਪੜਦਾਦੇ ਦੇ ਹੱਥਾਂ ਦੇ ਲੱਗੇ।
ਹੂੰ, ਹਾਂਜੀ, ਉਹ ਵੀ ਅੱਗੇ ਛੋਟਾ ਵੀ ਇੱਕ ਅੰਬ ਹੈਗੇ ਛੋਟੇ ਇੱਧਰ ਵੀ, ਇਹਨੂੰ ਵੀ ਪਏ ਅੰਬ ਛੋਟੇ ਬੂਟੇ ਨੂੰ।
ਆਹੋ, ਇਹਨੂੰ ਪਏ ਆ, ਇਹ ਬਾਅਦ ਚ ਲੱਗਾ।
ਹੂੰ, ਆਹ ਪਹਿਲਾਂ ਲੱਗੇ ਸਾਰੇ ਆ ਜਿਹੜੇ ਤੇ ਪਰ ਦਾਦੂ ਨੇ ਲਾਏ ਜੀ।
ਇਹ ਪਹਿਲਾਂ ਲੱਗੇ ਆ, ਇਹ ਬਾਅਦ ਚ ਲੱਗਾ ਵਾ, ਇਹਨੂੰ ਵੀ ਅੰਬ ਲੱਗੇ ਆ ਵੇਖੋ।
ਅੱਛਾ, ਆਹ ਛੋਟਾ, ਇਹ ਤੇ ਮੇਰੇ ਖਿਆਲ ਨਾਲ ਦਾਦੂ ਨੇ ਲਾਇਆ ਹੋਣਾ ਲਿਆ ਕੇ।
ਨਹੀਂ ਨਹੀਂ, ਛੋਟੇ ਦਾਦੂ ਨੇ ਲਾਇਆ, ਪੜਦਾਦੇ ਨੇ ਨਹੀਂ ਇਹ ਲਾਇਆ, ਛੋਟੇ ਨੇ ਲਾਇਆ।
ਅੱਛਾ, ਛੋਟੇ ਦਾਦੂ। ਠੀਕ ਆ।
ਚੋਂ ਕੁੜੀਆਂ ਨੂੰ ਵੀ ਦੇਈਦੇ ਆ ਨਾ, ਉਹਨਾਂ ਦਾ ਵੀ ਹੱਕ ਬਣਦਾ, ਸਾਰਿਆਂ ਨੂੰ ਥੋੜੇ ਥੋੜੇ ਪਹੁੰਚਾਈਦੇ ਆ।
ਅੱਛਾ,
ਹਾਂ, ਇਹ ਗੱਲ ਇਹ ਆ ਵੀ ਕੁੜੀਆਂ ਦਾ ਹੱਕ ਤੇ ਹੈ ਨਾ, ਤੇ ਵੀ ਇਹ ਕਰਕੇ ਮੈਂ ਨਾ ਵੀ ਹਰ ਇੱਕ ਨੂੰ ਇੱਕ ਕੁੜੀ ਦੇਣੀ ਚਾਹੀਦੀ ਆ ਰੱਬ ਨੂੰ।
ਹਾਂਜੀ ਹਾਂਜੀ। ਹੂੰ,
ਰੱਬ ਨੂੰ ਇੱਕ ਧੀ ਹਰ ਇੱਕ ਨੂੰ ਦੇਣੀ ਚਾਹੀਦੀ ਆ, ਤੇ ਫੇਰ ਹੀ ਦਾਨ ਪੁੰਨ ਹੁੰਦਾ, ਨਹੀਂ ਤੇ ਕੌਣ ਕਰਦਾ ਵਾ?
ਹਾਂਜੀ ਹਾਂਜੀ।
ਕੋਈ ਨਹੀਂ ਕਰਦਾ। ਇਹ ਛੋਟਾ ਵਾ, ਇਹਨੂੰ ਛੋਟੇ ਨੂੰ ਲੱਗ ਗਿਆ, ਇਹ ਨਿੱਕਾ ਹੈਗਾ, ਦਸਹਿਰੀ ਹੈ ਵੀ।
ਹਾਂ, ਅੱਛਾ। ਲਓ ਜੀ, ਤੇ ਆਪਾਂ ਆਪਣੇ ਅੰਬ ਥੱਲੇ ਮੰਜੀ ਡਾਹ ਲਈ ਆ। ਆਓ ਤੁਹਾਡੇ ਨਾਲ ਹੋਰ ਗੱਲਾਂ ਸਾਂਝੀਆਂ ਕਰਦੇ ਹਾਂ। ਦਾਦੂ ਜੀ, ਤੇ ਜਿਹੜੇ ਪਰਦਾਦੂ ਉਹਨਾਂ ਨੇ ਘੋੜੀ ਵੀ ਰੱਖੀ ਹੁੰਦੀ ਸੀ ਨਾ?
ਘੋੜੀ ਰੱਖੀ ਹੁੰਦੀ ਸੀ, ਬੜੀ ਸੋਹਣੀ ਘੋੜੀ ਸੀ।
ਅੱਛਾ,
ਦੋ ਤਿੰਨ ਰੱਖੀਆਂ, ਇੱਕ ਮਰ ਗਈ ਸੀ।
ਹਾਂ,
ਤੇ ਘੋੜੀਆਂ ਰੱਖਦਾ ਸੀ ਉਹ, ਘੋੜੀ ਦੀ ਸੇਵਾ ਬੜੀ ਕਰਦਾ ਸੀ।
ਅੱਛਾ।
ਆ ਹੋਰ ਕੰਮ ਜਿਹੜੇ ਇਹ ਘੱਟ ਕਰਦਾ ਸੀ, ਇਹ ਨਹੀਂ ਕਰਦਾ। ਇਹ ਤਾਂ ਅਸੀਂ ਆਪ ਹੀ ਲਈ ਫਿਰਦੇ ਹਾਂ ਕੰਮ ਧੰਦਾ ਸਾਰਾ।
ਠੀਕ ਆ।
ਤੇ ਬਸ ਘੋੜੀ ਦੀ ਸੇਵਾ ਕਰਨੀ ਉਹਨੇ, ਜਾਨਵਰ ਦੀ ਸੇਵਾ ਕਰਨੀ ਚੰਗੀ ਰੱਖ ਕੇ।
ਹੂੰ।
ਤੇ
ਇੱਕ ਦੀ ਇੱਕ ਦੀ ਤੇ ਫੋਟੋ ਵੀ ਹੈਗੀ ਨਾ ਦ- ਪ- ਦਾ- ਪਰਦਾਦੂ ਨਾਲ ਘੋੜੀ ਦੀ ਹਨਾ?
ਆਹੋ ਆਹੋ, ਹੈਗੀ ਹੈਗੀ ਆ ਹੈਗੀ ਆ ਹੈਗੀ ਆ, ਉਹਦੀ ਫੋਟੋ ਵੀ ਹੈਗੀ ਨਾਲ ਹੀ।
ਹਾਂਜੀ।
ਤੇ ਘੋੜੀ ਤੇ ਚੜ੍ਹ ਕੇ ਜਾਂ ਸਕੂਟਰੀ ਤੇ ਚੜ੍ਹ ਕੇ ਸ਼ਹਿਰ ਦਾ ਗੇੜਾ ਲਾ ਲੈਣਾ ਬਸ।
ਰੋਜ਼?
ਆਹ ਇੱਕ ਗੇੜਾ ਰੋਜ਼ ਦਾ ਲਾਉਣਾ ਸ਼ਹਿਰ ਦਾ ਕਿ।
ਅੱਛਾ।
ਆਹ ਫਿਰ ਤੁਰ ਕੇ ਆ ਕੇ ਤੇ ਰੋਟੀ ਖਾ ਕੇ ਤੇ ਬਹਿ ਜਾਣਾ ਆਰਾਮ ਨਾਲ, ਆਪਣੇ ਘੋੜੀ ਦੀ ਸੇਵਾ ਕਰਨੀ ਬਸ।
ਅੱਛਾ।
ਤੇ ਬਾਕੀ ਕੰਮ ਧੰਦਾ ਵਾਹੀ ਜੋਤੀ ਦਾ ਤੇ ਸਾਡੇ ਗਾੜੀ ਸੂਹ ਮਿਹਨਤ ਦੀ ਅਸੀਂ ਆਪ ਹੀ ਦੱਬੀ ਫਿਰਦੇ ਹਾਂ।
ਹਾਂਜੀ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।